ਜੰਗ ਦੇ ਵਿੱਚ ਕੁਰਬਾਨੀ ਦਿੱਤੀ, ਦੇਸ਼ ਦੀ ਮੁਸੀਬਤ ਵਿੱਚ ਸਾਥ ਦਿੱਤਾ, ਈਵਨ ਆਪਣੀਆਂ ਜਾਨਾਂ ਦੇ ਦਿੱਤੀਆਂ। ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਇੱਥੇ ਆਏ ਸਨ। ਔਰ ਇਹ ਜੋ ਕਾਰਗਿਲ ਦਿਵਸ ਹੈ, ਸਾਡੇ ਵਾਸਤੇ, ਪੰਜਾਬ ਵਾਸਤੇ ਬੜਾ ਇੱਕ ਫਖਰ ਦੀ ਗੱਲ ਹੈ, ਕਿਉਂਕਿ ਉਸ ਟਾਈਮ ਪਾਕਿਸਤਾਨ ਨੇ ਧੋਖੇ ਦੇ ਨਾਲ ਲੜਾਈ ਲੜੀ ਔਰ ਸਾਡੇ ਜਵਾਨਾਂ ਨੇ ਜਿੱਥੇ 527 ਜਵਾਨ ਸ਼ਹੀਦ ਹੋਏ ਸਾਰੇ ਦੇਸ਼ ਵਿੱਚੋਂ, ਉਹਨਾਂ ਵਿੱਚੋਂ 65 ਜੋ ਜਵਾਨ ਸਨ ਸਾਡੇ ਪੰਜਾਬ ਦੇ ਸਨ। ਸਾਨੂੰ ਇਸ ਗੱਲ ਦਾ ਫਖਰ ਹੈ ਕਿ ਪੰਜਾਬੀ ਹਮੇਸ਼ਾ ਦੇਸ਼ ਦੀ ਮੁਸੀਬਤ ਦੀ ਘੜੀ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਮੁਕਾਬਲਾ ਕਰਦਾ ਹੈ, ਚਾਹੇ ਵਾਰ ਹੋਵੇ, ਚਾਹੇ ਹੋਰ ਕੋਈ ਕਿਸੇ ਤਰ੍ਹਾਂ ਦੀ ਮੁਸੀਬਤ ਹੋਵੇ। ਸੋ ਅੱਜ ਸੀਐਮ ਸਾਹਿਬ ਨੇ ਜਿੱਥੇ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋਏ ਹਨ, ਉੱਥੇ ਮੈਂ ਵੀ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕੀਤੇ ਹਨ। ਔਰ ਨਾਲ ਹੀ ਜਿਹੜੇ ਉਹਨਾਂ ਦੇ ਪਰਿਵਾਰ ਹਨ, ਪਹਿਲੇ ਕੋਈ ਵੀ ਅਗਰ ਜੰਗ ਦੇ ਵਿੱਚ ਨੌਜਵਾਨ ਜਾਂ ਅਫੀਸਰ ਸ਼ਹੀਦ ਹੁੰਦਾ ਸੀ, ਉਹਨਾਂ ਨੂੰ 50 ਲੱਖ ਦਿੱਤਾ ਜਾਂਦਾ ਸੀ, ਪਰ ਹੁਣ 50 ਲੱਖ ਤੋਂ ਵਧਾ ਕੇ ਸਾਡੀ ਮਾਨ ਸਾਹਿਬ ਸਰਕਾਰ ਨੇ 1 ਕਰੋੜ ਕੀਤਾ ਹੈ, ਜਿਹਦੇ ਨਾਲ ਫਾਈਨੈਂਸ਼ੀਅਲੀ ਜੋ